ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਜੀ ਗਰਮੀਆਂ ਲਈ ਸਪੈਸ਼ਲ ਡਰਿੰਕ ਬਣਾ ਕੇ ਤਿਆਰ ਕਰਾਂਗੇ। ਤੁਸੀਂ ਸਾਰੀ ਵੀਡੀਓ ਦੇਖਿਓ ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਵੀ ਜ਼ਰੂਰ ਕਰਿਓ। ਤੇ ਇਹਦੇ ਲਈ ਆਪਾਂ ਦੋ ਕੌਲੀਆਂ ਛੋਲਿਆਂ ਦਾ ਭਰ ਕੇ ਲਈਆਂ ਜੀ ਤੇ ਆਪਾਂ ਇਹਨਾਂ ਦੇ ਛਿਲਕੇ ਆ ਜਿਹੜੇ ਉਹ ਲਾਤੇ ਆ, ਛਿਲਕੇ ਲਾਉਣੇ ਲਾਜ਼ਮੀ ਆ। ਤੇ ਹੁਣ ਆਪਾਂ ਇਹਦੇ ਵਿੱਚ ਪੁਦੀਨਾ ਪਾਵਾਂਗੇ ਜੀ, ਇੱਕ ਕੌਲੀ ਭਰ ਕੇ ਹੀ ਆਪਾਂ ਪੁਦੀਨੇ ਦੀ ਪਾਈ ਆ ਇਹਦੇ ਵਿੱਚ। ਤੇ ਪੁਦੀਨੇ ਨੂੰ ਆਪਾਂ ਦੋ ਦਿਨ ਧੁੱਪੇ ਰੱਖ ਕੇ ਸੁਕਾ ਲਿਆ ਸੀਗਾ ਤੇ ਪੂਰੀ ਤਰ੍ਹਾਂ ਸੁੱਕ ਗਿਆ ਏ। ਤੇ ਜਦੋਂ ਆਪਾਂ ਇਹਨਾਂ ਨੂੰ ਮੁੱਠੀ 'ਚ ਲੈਂਦੇ ਹਾਂ ਤਾਂ ਇਹ ਪਾਊਡਰ ਬਣ ਜਾਂਦਾ ਏ ਤੇ ਬਿਲਕੁਲ ਹੀ ਸੁੱਕਿਆ ਹੋਇਆ ਇਹ। ਤੇ ਤੁਹਾਨੂੰ ਇਹਨਾਂ ਨੂੰ ਭੁੰਨਣ ਦੀ ਕੜਾਹੀ ਦੇ ਵਿੱਚ ਕੋਈ ਲੋੜ ਨਹੀਂ, ਕਿਉਂਕਿ ਜਿਹੜੇ ਆਪਾਂ ਛੋਲੇ ਸੀਗੇ ਉਹਨੂੰ ਵੀ ਆਪਾਂ ਦੋ ਧੁੱਪਾਂ ਲਵਾਈਆਂ ਸੀ ਥਾਲ 'ਚ ਪਾ ਕੇ, ਤੇ ਆਪਾਂ ਨੂੰ ਜਿਹੜੇ ਆਪਣਾ ਪੁਦੀਨਾ ਇਹਨੂੰ ਵੀ ਆਪਾਂ ਧੁੱਪਾਂ ਲਵਾਈਆਂ ਵਾਂ ਤੇ ਦੋਨੇ ਚੀਜ਼ਾਂ ਬਿਲਕੁਲ ਸੁੱਕ ਗਈਆਂ ਏ। ਤੇ ਆਪਾਂ ਜੀ ਦੋ ਚਮਚੇ ਧਨੀਆ, ਆਹ ਸੌਰੀ, ਜੀਰਾ ਪਾਊਡਰ ਤੇ ਅਜਵਾਇਣ ਪਾਊਡਰ ਦਾ ਪਾਇਆ ਤੇ ਆਪਾਂ ਇਹਨੂੰ ਭੁੰਨ ਕੇ ਇਹਦਾ ਪਾਊਡਰ ਬਣਾਇਆ ਹੋਇਆ ਹੈ, ਪਹਿਲਾਂ ਹੀ ਰੱਖਿਆ ਵਾ ਆਪਣਾ। ਤੇ ਹੁਣ ਆਪਾਂ ਇਹਦੇ ਵਿੱਚ ਪੌਣਾ ਕੁ ਚਮਚਾ ਹੈ ਜਿਹੜਾ ਉਹ ਆਪਾਂ ਚਾਟ ਮਸਾਲੇ ਦਾ ਪਾਇਆ ਹੈ ਤੇ ਪੌਣਾ ਕੁ ਚਮਚਾ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਚਿੱਟਾ ਨਮਕ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਆਪਾਂ ਇੱਕ ਵਾਰੀ ਤੁਸੀਂ ਜ਼ਰੂਰ ਡਰਿੰਕ ਬਣਾਇਓ ਜੀ। ਜਿਵੇਂ ਆਪਾਂ ਤੇਜ਼ਾਬ ਦੀ ਗੋਲੀ ਲੈਂਦੇ ਹਾਂ, ਉਹ ਵੀ ਤੁਹਾਨੂੰ ਲੈਣ ਦੀ ਲੋੜ ਨਹੀਂ, ਕਿਉਂਕਿ ਇਹ ਇੰਨੀ ਚੰਗੀ ਚੀਜ਼ ਹੈ, ਇਹਨੂੰ ਲੈਣ ਸਾਰ ਹੀ ਉਹਦੇ ਡਕਾਰ ਆ ਜਾਂਦਾ, ਕਿੰਨਾ ਮਰਜ਼ੀ ਬੰਦੇ 'ਤੇ ਤੇਜ਼ਾਬ ਬਣਿਆ ਹੋਵੇ। ਤੇ ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਆਪਾਂ ਮਿਕਸੀ ਦੇ ਵਿੱਚ ਨਾ ਇਹਨੂੰ ਪੀਸ ਲਾਂਗੇ ਜੀ ਸਾਰੀਆਂ ਚੀਜ਼ਾਂ ਨੂੰ, ਜਿੰਨਾ ਚਿਰ ਇਹਨਾਂ ਨੂੰ ਪਾਊਡਰ ਨਹੀਂ ਬਣਦਾ। ਤੇ ਤੁਸੀਂ ਠੰਡੇ ਠੁੰਡੇ ਤਾਂ ਬਾਜ਼ਾਰ ਤੋਂ ਲਿਆਉਣਾ ਭੁੱਲ ਹੀ ਜਾਓਗੇ ਜੇ ਇੱਕ ਵਾਰੀ ਤੁਸੀਂ ਇਹ ਬਣਾ ਲਿਆ ਪਾਊਡਰ ਤਾਂ। ਤੇ ਜਦੋਂ ਵੀ ਕੋਈ ਆਪਣੇ ਭੈਣ ਭਰਾ ਆਉਂਦਾ, ਆਪਾਂ ਠੰਡੇ ਧਰਦੇ ਹਾਂ, ਉਹ ਹੈਲਦੀ ਨਹੀਂ ਹੁੰਦੇ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਤੇ ਇਹ ਡਰਿੰਕ ਤੁਸੀਂ ਇੱਕ ਵਾਰੀ ਬਣਾ ਕੇ ਦੇਖਿਓ ਤੇ ਉਹਨਾਂ ਨੂੰ ਸਰਵ ਕਰਕੇ ਦੇਖਿਓ ਆਪਣੇ ਭੈਣ ਭਰਾਵਾਂ ਨੂੰ, ਤਾਂ ਤੁਹਾਨੂੰ ਪੱਕਾ ਹੀ ਪੁੱਛਣਗੇ ਉਹ ਕਿਵੇਂ ਬਣਾਇਆ ਤੇ ਇੰਨੀ ਚੰਗੀ ਚੀਜ਼ ਹੈ ਇਹ। ਤੇ ਹੁਣ ਆਪਾਂ ਇਹਨੂੰ ਛਾਣ ਲਾਂਗੇ, ਕਿਉਂਕਿ ਮੋਟੇ ਪਾਰਟ ਆ ਜਿਹੜੇ ਉਹ ਰਹਿ ਜਾਂਦੇ ਆ ਵਿੱਚ। ਇੰਨੇ ਪਾਰਟ ਰਹਿ ਗਏ ਸੀ ਮੋਟੇ ਮੋਟੇ, ਵਿੱਚੋਂ ਦਾਣੇ ਵੀ ਰਹਿ ਗਏ ਸੀਗੇ ਜੀ, ਤਾਂ ਨਹੀਂ ਕਰਕੇ ਆਪਾਂ ਛਾਣਿਆ ਏ। ਤੇ ਵਿੱਚ ਬਿਲਕੁਲ ਪਾਊਡਰ ਵਰਗਾ ਆਪਾਂ ਛਾਣ ਕੇ ਇਹਨੂੰ ਪਾਊਡਰ ਨੂੰ ਬਣਾ ਲਿਆ ਏ, ਤਾਂ ਕਿ ਆਪਾਂ ਜਦੋਂ ਵੀ ਜੀਅ ਕਰੇ ਇੱਕ ਮਿੰਟ ਦੇ ਵਿੱਚ ਹੀ ਆਪਾਂ ਇੱਕ ਚਮਚਾ ਘੋਲ ਕੇ ਬਣਾ ਸਕਦੇ ਹਾਂ। ਤੇ ਜੇ ਤੁਸੀਂ ਮਿੱਠਾ ਬਣਾਉਣਾ ਤਾਂ ਇਹਦੇ ਵਿੱਚ ਮਿਸ਼ਰੀ ਵੀ ਪਾ ਸਕਦੇ ਹਾਂ, ਸ਼ੱਕਰ ਵੀ ਪਾ ਸਕਦੇ ਹਾਂ, ਉਹ ਤੁਹਾਡੀ ਮਰਜ਼ੀ ਹੈ। ਜੇ ਕਿਸੇ ਨੇ weight loss ਕਰਨਾ ਹੈ ਤਾਂ ਉਹਦੇ ਲਈ ਵੀ ਬੈਸਟ ਹੈ ਇਹ। ਤੇ ਇੱਕ ਚਮਚੇ ਦੇ ਵਿੱਚ, ਇੱਕ ਗਲਾਸ ਦੇ ਵਿੱਚ ਇੱਕ ਚਮਚਾ ਪਾ ਕੇ ਰੋਜ਼ ਪੀ ਲਏ, ਉਹਦੇ ਨਾਲ weight loss ਵੀ ਹੁੰਦਾ ਹੈ ਜੀ। ਤੇ ਹੁਣ ਆਪਾਂ ਇਹਨੂੰ ਡੱਬੇ ਵਾਲੇ ਢੱਕਣ ਦੇ ਵਿੱਚ, ਢੱਕਣ ਵਾਲੇ ਡੱਬੇ ਦੇ ਵਿੱਚ ਆਪਾਂ ਪਾ ਕੇ ਰੱਖ ਲਾਂਗੇ ਜੀ ਇਹਨੂੰ ਲਾ ਕੇ। ਤੇ ਪੂਰੀਆਂ ਗਰਮੀਆਂ ਤੁਸੀਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਆ, ਬਿਲਕੁਲ ਖਰਾਬ ਨਹੀਂ ਹੁੰਦਾ, ਬਾਹਰ ਹੀ ਪਿਆ ਰਹਿੰਦਾ ਸਾਡੇ ਵੀ, ਖਰਾਬ ਨਹੀਂ ਹੁੰਦਾ ਇਹ। ਬੇਫਿਕਰ ਹੋ ਕੇ ਤੁਸੀਂ ਸਾਰੀਆਂ ਗਰਮੀਆਂ ਇਹਨੂੰ ਪੀ ਸਕਦੇ ਆ। ਤੇ ਹੁਣ ਆਪਾਂ ਤੁਹਾਨੂੰ ਬਣਾ ਕੇ ਦਿਖਾਉਣੇ ਆ ਜੀ। ਤੇ ਤਿੰਨ ਕੁ ਚਮਚੇ ਆ ਜਿਹੜੇ ਆਪਾਂ ਜਿਹੜਾ ਆਪਾਂ ਪਾਊਡਰ ਬਣਾਇਆ ਇਹਦੇ ਲੈ ਲਏ ਆ।
ਤੇ ਇਹਦੇ ਵਿੱਚ ਆਪਾਂ ਜਿੰਨਾ ਕੁ ਤੁਸੀਂ ਬਣਾਉਣਾ ਉਨਾ ਕੁ ਪਾਣੀ ਲੈ ਲਾਂਗੇ। ਆਪਾਂ ਇਹਨੂੰ ਲੱਸੀ 'ਚ ਪਾ ਕੇ ਵੀ ਪੀ ਸਕਦੇ ਹਾਂ ਜੀ, ਤੇ ਜੇ ਆਪਾਂ ਹੁਣ ਦਹੀਂ ਬਣਾਉਣੇ ਆ, ਖਾਂਦੇ ਹਾਂ, ਤੇ ਦਹੀਂ ਦੇ ਵਿੱਚ ਵੀ ਅੱਧਾ ਚਮਚਾ ਪਾ ਕੇ ਆਪਾਂ ਲੈ ਸਕਦੇ ਹਾਂ, ਤੇ ਇਹਦੇ ਨਾਲ ਜਿਹੜਾ ਟੇਸਟ ਆ ਉਹ ਦੁੱਗਣਾ ਹੋ ਜਾਊਗਾ ਚੀਜ਼ ਦਾ। ਤੇ ਇਹਦੇ ਵਿੱਚ ਆਪਾਂ ਇੱਕ ਨਿੰਬੂ ਨਿਚੋੜ ਦਿਆਂਗੇ ਜੀ। ਤੇ ਤਿੰਨ ਕੁ ਚਮਚੇ ਆਪਾਂ ਇਹਦੇ ਵਿੱਚ ਦੇਸੀ ਸ਼ੱਕਰ ਪਾਈ ਆ, ਕਿਉਂਕਿ ਆਪਾਂ ਮਿੱਠਾ ਬਣਾਉਣਾ ਹੈ। ਜੇ ਤੁਸੀਂ ਮਿੱਠਾ ਨਹੀਂ ਬਣਾਉਣਾ ਤਾਂ ਤੁਸੀਂ ਐਵੇਂ ਵੀ ਇਹਨੂੰ ਇੱਕ ਗਲਾਸ ਪਾਣੀ ਦੇ ਵਿੱਚ ਇੱਕ ਚਮਚਾ ਘੋਲ ਕੇ ਬਸ ਉਵੇਂ ਪੀ ਸਕਦੇ ਹਾਂ। ਉਵੇਂ ਵੀ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈ, ਤੇ ਪਰ ਆਪਾਂ ਇਹਨੂੰ ਮਿੱਠਾ ਬਣਾਉਣੇ ਆ। ਤੇ ਹੁਣ ਆਪਾਂ ਇਹਦੇ ਵਿੱਚ ਦੀ ਤਿੰਨ ਕੁ ਚਮਚੇ ਗੂੰਦ ਕਤੀਰੇ ਦੇ ਪਾ ਲਾਂਗੇ, ਜਿਹੜਾ ਕਿ ਆਪਾਂ ਪਹਿਲਾਂ ਹੀ ਭਿਉਂ ਕੇ ਰੱਖਿਆ ਸੀਗਾ। ਗੂੰਦ ਕਤੀਰਾ ਤਾਂ ਆਪਾਂ ਨੂੰ ਪਹਿਲਾਂ ਹੀ ਭਿਉਣਾ ਪੈਂਦਾ, ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ। ਤੇ ਗਰਮੀਆਂ ਦੇ ਵਿੱਚ ਆਪਾਂ ਨੂੰ ਖਾਣਾ ਵੀ ਜ਼ਰੂਰ ਚਾਹੀਦਾ ਗੂੰਦ ਕਤੀਰਾ। ਤੇ ਹੁਣ ਆਪਾਂ ਇਹਨੂੰ ਠੰਡਾ ਕਰ ਕਰਨ ਲਈ ਇਹਦੇ ਵਿੱਚ ਬਰਫ਼ ਦੇ ਟੁਕੜੇ ਪਾਏ ਆ ਕੁਛ। ਤੇ ਜਿਹੜੇ ਆਪਾਂ ਨੂੰ ਸਪੋਰਟ ਕਰਦੇ ਉਹਨਾਂ ਦਾ ਸਾਰਿਆਂ ਦਾ ਦਿਲ ਤੋਂ ਧੰਨਵਾਦ ਹੈ ਜੀ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜਿਨ੍ਹਾਂ ਨੇ ਨਹੀਂ ਕੀਤਾ, ਤੇ ਜਿਨ੍ਹਾਂ ਨੇ ਪਹਿਲਾਂ ਹੀ ਸਬਸਕ੍ਰਾਈਬ ਕੀਤਾ ਹੋਇਆ ਆਪਣਾ ਚੈਨਲ, ਉਹਨਾਂ ਦਾ ਧੰਨਵਾਦ ਹੈ। ਤੇ ਆਪਣੀ ਡਰਿੰਕ ਬਣ ਕੇ ਤਿਆਰ ਹੋਈ ਹੈ ਜੀ, ਤੇ ਬਹੁਤ ਹੀ ਟੇਸਟੀ ਤੇ ਹੈਲਦੀ ਡਰਿੰਕ ਬਣੀ ਸੀ। ਤੁਸੀਂ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ ਘਰ ਦੇ ਵਿੱਚ, ਤਾਂ ਪੂਰੀ ਗਰਮੀ ਤੁਹਾਨੂੰ ਕਿਤੋਂ ਵੀ ਠੰਡਾ ਲਿਆਉਣ ਦੀ ਲੋੜ ਨਹੀਂ, ਘਰੇ ਹੀ ਤੁਸੀਂ ਆਪਣਾ ਬਣਾ ਕੇ ਪੀ ਸਕਦੇ ਆ ਜੀ। ਤੇ ਜਿਨ੍ਹਾਂ ਜਿਨ੍ਹਾਂ ਨੇ ਵੀਡੀਓ ਦੇਖੀ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਦਿਲ ਤੋਂ ਜੀ। ਤੇ ਮਿਲਦੇ ਆ ਤੁਹਾਨੂੰ ਇੱਕ ਹੋਰ ਨਵੀਂ recipe ਦੇ ਨਾਲ, ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।